ਬੀਤੇ ਦਿਨ ਚੌਂਕ ਚਬੂਤਰਾ ਵਿਖੇ ਦੋ ਧਿਰਾਂ ਆਪਸ ਵਿੱਚ ਭਿੜ ਗਈਆਂ, ਜਿਸ ਤੋਂ ਬਾਅਦ ਇੱਕ ਧਿਰ ਵੱਲੋਂ ਭਗਵਾਨ ਵਾਲਮੀਕੀ ਮੰਦਿਰ ਨੂੰ ਨਿਸ਼ਾਨਾ ਬਣਾਇਆ ਅਤੇ ਤੋੜ ਭੰਨ ਕੀਤੀ, ਜਿਸ ਦੇ ਰੋਸ ਵਜੋਂ ਧੂਣਾ ਸਾਹਿਬ ਟਰਸਟ ਅਤੇ ਸੰਤ ਸਮਾਜ ਵੱਲੋਂ ਗਿਲਵਾਲੀ ਗੇਟ ਥਾਣਾ ਸੀ ਡਿਵੀਜ਼ਨ ਦੇ ਬਾਹਰ ਧਰਨਾ ਪ੍ਰਦਰਸ਼ਨ ਕੀਤਾ ਗਿਆ। ਮੌਕੇ ਤੇ ਪਹੁੰਚੇ ਏਡੀਸੀਪੀ ਵਿਸ਼ਾਲਜੀਤ ਸਿੰਘ ਨੇ ਭਰੋਸਾ ਦਿਵਾਇਆ ਅਤੇ ਧਰਨਾ ਸਮਾਪਤ ਹੋਇਆ। ਧੂਣਾ ਸਾਹਿਬ ਦੇ ਮੁਖੀ ਮਹੰਤ ਮਲਕੀਤ ਨਾਥ, ਚੇਅਰਮੈਨ ਓਮ ਪ੍ਰਕਾਸ਼ ਗੱਬਰ, ਸਨੀ ਪ੍ਰਧਾਨ, ਸੰਤ ਰੂਪ ਲਾਲ ਸਮੇਤ ਵੱਡੀ ਗਿਣਤੀ ਵਿੱਚ ਨੌਜਵਾਨ ਮੌਜੂਦ ਸਨ।
ਗਰਵਾਲੀ ਗੇਟ ਵਿੱਚ ਜੋ ਕੁਝ ਦਿਨਾਂ ਤੋਂ ਪਹਿਲਾਂ ਜਿਹੜੀ ਜੋ ਝਗੜਾ ਆਇਆ ਦੋ ਤਰ੍ਹਾਂ ਦਾ, ਉਹਦੇ ਵਿੱਚ ਜਿਹੜੇ ਉਹ ਪ੍ਰਮਾਤਮਾ ਵਾਲਮੀਕ ਮਹਾਰਾਜ ਜੀ ਦੀ ਵੀ ਮੂਰਤੀ ਨੂੰ ਜਿਹੜੇ ਇੱਟੇ ਰੋੜੇ ਮਾਰੇ ਗਏ ਆ, ਇਸ ਕਰਕੇ ਬੇਅਦਬੀ ਹੋਈ ਆ। ਆ ਅਫਸਰ ਜਿਹੜੇ ਉਹ ਖੁਦ ਵੇਖਣ ਵਾਸਤੇ ਆਏ ਨੇ ਤੇ ਜਲਦੀ ਤੋਂ ਜਲਦੀ ਇਹਦੀ ਕਾਰਵਾਈ ਜਿਹੜੀ ਉਹ ਕੀਤੀ ਜਾਵੇ।
ਜਿੱਥੇ ਕੁਝ ਦਿਨ ਪਹਿਲਾਂ ਪੈਲਸ ਦੇ ਵਿੱਚ ਲੜਾਈ ਹੋਈ, ਲੜਦੇ ਲੜਦੇ ਬਾਲਮੀਕੀ ਮਹੱਲੇ ਆ ਗਏ, ਜਿੱਥੇ ਇੱਟ ਰੋੜਾ ਚੱਲਿਆ, ਮੂਰਤੀ ਦਾ ਵੀ ਨੁਕਸਾਨ ਹੋਇਆ, ਜਾਤੀ ਪ੍ਰਤੀ ਬੜਾ ਕੁਝ ਬੋਲਿਆ। ਮਾਨਯੋਗ ਡੀਸੀਪੀ ਵਿਸ਼ਾਲਜੀਤ ਸਿੰਘ ਜੀ ਮੌਕੇ ਤੇ ਆਏ, ਉਹਨਾਂ ਵੇਖਿਆ, ਉਹਨਾਂ ਕਿਹਾ ਮੈਨੂੰ ਲਿਖ ਕੇ ਦਿਓ, ਆਪਾਂ ਵੈਰੀਫਿਕੇਸ਼ਨ ਕਰ ਲੈਂਦੇ ਆ। ਬਾਲਮੀਕੀ ਭਾਈਚਾਰੇ ਉੱਤੇ ਪਰਚੇ ਕੀਤੇ ਗਏ, ਦਫਾ ਕੋਈ ਛੱਡੀ ਨਹੀਂ ਗਈ। ਦੂਜੀ ਪਾਰਟੀ ਜਿਹੜੀ ਕਿਰਪਾਨਾਂ ਲੈ ਕੇ ਲੜਨ ਵਾਸਤੇ ਆਏ, ਉਹਨਾਂ ਤੋਂ ਕੋਈ ਐਕਸ਼ਨ ਨਹੀਂ ਹੋਇਆ। ਸਾਡੀ ਇਹੀ ਮੰਗ ਹੈ, ਉਹਨਾਂ ਉੱਤੇ ਪਰਚਾ ਕੀਤਾ ਜਾਵੇ।
ਕੁਛ ਦਿਨ ਪਹਿਲੇ ਸਾਡੇ ਅੰਮ੍ਰਿਤਸਰ ਗਲਵਾਰੀ ਗੇਟ ਵਿੱਚ ਬਹੁਤ ਇੱਕ ਵੱਡਾ ਵਿਵਾਦ ਚੜਿਆ ਸੀ, ਝਗੜਾ ਚੱਲਿਆ ਸੀ ਹਵੇਲੀ ਖਜੂਰ ਵਾਲੀ, ਜੋ ਜੋ ਸਾਡੇ ਬਰਾਦਰੀ ਭਾਈਚਾਰੇ ਤੇ ਦੂਜੀ ਧਿਰ ਵੱਲੋਂ ਪਰਚੇ ਕੀਤੇ ਗਏ, ਮਗਰ ਜੋ ਬਰਾਦਰੀ ਵੱਲੋਂ ਉਹਨਾਂ ਨੇ ਗਲਤ ਸ਼ਬਦ ਬੋਲੇ, ਭਗਵਾਨ ਵਾਲਮੀਕ ਮਹਾਰਾਜ ਦੇ ਸਰੂਪ ਤੇ ਤੋੜ ਭੰਨ ਕੀਤੀ, ਬਰਾਦਰੀ ਭਾਈਚਾਰੇ ਵੱਲੋਂ ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ।